ਜਦੋਂ ਆਪਾਂ ਕਿਸੇ ਵੀ ਦੇਸ਼ ਲਈ Visa Apply ਕਰਨਾ ਤਾਂ ਸਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ ਆ, ਤੇ ਹੁਣ ਤੋਂ ਤੁਸੀਂ ਨੋਟ ਕਰਨਾ ਸ਼ੁਰੂ ਕਰ ਦਿਓ। ਇਹ ਆਪਣੀ ਪਹਿਲੀ ਵੀਡੀਓ ਆ ਜਿਹਦੇ ਵਿੱਚ ਆਪਾਂ ਅੱਜ ਤੋਂ ਦੱਸਣਾ ਸ਼ੁਰੂ ਕਰ ਦੇਣਾ ਤੇ ਸਟੈਪ ਬਾਏ ਸਟੈਪ ਸਾਰੀਆਂ ਵੀਡੀਓ ਬਣਾਈ ਜਾਵਾਂਗੇ, ਤੁਹਾਨੂੰ ਦੱਸੀ ਜਾਵਾਂਗੇ। ਹੁਣ ਨੋਟ ਤੁਸੀਂ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਜਾਣਕਾਰੀਆਂ ਚੰਗੀਆਂ ਲੱਗਣਗੀਆਂ। ਆਪਾਂ ਸਾਰਾ ਕੁਝ ਦੱਸੀ ਜਾਵਾਂਗੇ ਵੀ ਕਿੱਦਾਂ Visa Apply ਕੀਤਾ ਜਾਂਦਾ। ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਕੰਮ ਹੁੰਦਾ, ਜੇ ਤੁਸੀਂ ਕਿਸੇ ਵੀ ਕੰਟਰੀ ਲਈ Visa Apply ਕਰਨਾ, ਪਹਿਲਾਂ ਆਪਾਂ ਗੱਲ ਕਰਦੇ ਹਾਂ ਟੂਰਿਸਟ ਵੀਜ਼ੇ ਦੀ। ਟੂਰਿਸਟ ਵੀਜ਼ੇ ਲਈ ਕੀ ਹੋਣਾ ਜ਼ਰੂਰੀ ਆ? ਇੱਕ ਤਾਂ ਤੁਹਾਡੀ ਇਨਕਮ ਦਾ ਕੋਈ ਸਾਧਨ, ਕਿੱਥੋਂ ਇਨਕਮ ਹੋ ਰਹੀ ਆ। ਤੁਸੀਂ ਜੋਬ ਕਰ ਰਹੇ ਹੋ, ਤੁਸੀਂ ਬਿਜ਼ਨਸ ਕਰਦੇ ਹੋ, ਜਾਂ ਤੁਹਾਡੀ ਕੋਈ ਆਪਣੀ ਦੁਕਾਨ ਆ, ਜਾਂ ਤੁਸੀਂ ਖੇਤੀਬਾੜੀ ਕਰਦੇ ਹੋ, ਜਿਹੜੀ ਤਰ੍ਹਾਂ ਦਾ ਤੁਸੀਂ ਕੰਮ ਕਰਦੇ ਹੋ, ਉੱਥੋਂ ਜਿਹੜੀ ਤੁਹਾਨੂੰ ਇਨਕਮ ਹੁੰਦੀ ਆ, ਉਸ ਚੀਜ਼ ਦਾ ਤੁਹਾਡੇ ਕੋਲ ਕੋਈ ਪ੍ਰੂਫ ਹੋਣਾ ਚਾਹੀਦਾ, ਜ਼ਰੂਰੀ ਆ। ਗੱਲਾਂ ਨਾਲ ਨਹੀਂ ਕਿ ਅਸੀਂ ਕਹਿ ਦਿੱਤਾ ਜੀ ਮੈਂ ਤਾਂ ਕਿਸਾਨ ਆ ਅਤੇ ਮੇਰੇ ਕੋਲ ਜੇ ਫਾਰਮ ਹੀ ਹੈ ਨਹੀਂ, ਜਾਂ ਕੋਈ ਕਹਿ ਦਿੰਦਾ ਜੀ ਮੇਰੀ ਦੁਕਾਨ ਆ, ਦੁਕਾਨ ਤਾਂ ਹੈਗੀ ਆ ਪਰ ਲੈਣ ਦੇਣ ਮੇਰਾ ਡਾਕੂਮੈਂਟ ਦੇ ਵਿੱਚ ਕਾਗਜ਼ਾਂ 'ਚ ਸ਼ੋਅ ਨਹੀਂ ਹੋ ਰਿਹਾ, ਉਹਦਾ ਕੋਈ ਫਾਇਦਾ ਨਹੀਂ। ਹਾਂ, ਜੇ ਤੁਹਾਡੇ ਕੋਲ ਡਾਕੂਮੈਂਟ ਨਹੀਂ ਹੈਗੇ ਤਾਂ ਡਾਕੂਮੈਂਟ ਬਣ ਜਾਂਦੇ ਆ। ਕਈ ਬੰਦਿਆਂ ਨੂੰ ਨਹੀਂ ਸਮਝ ਹੁੰਦੀ ਕਿ ਡਾਕੂਮੈਂਟ ਕਿਹੜਾ ਚਾਹੀਦਾ। ਡਾਕੂਮੈਂਟ ਤੁਹਾਨੂੰ ਮੈਂ ਦੱਸੀ ਜਾਊਂਗਾ, ਜਿਹੜੇ ਡਾਕੂਮੈਂਟ ਤੁਹਾਡੇ ਕੋਲ ਨਹੀਂ ਉਹ ਬਣ ਜਾਂਦੇ ਆ, ਉਹਨਾਂ ਦਾ ਖਰਚਾ ਲੱਗਦਾ। ਉਹ ਤੁਸੀਂ ਇੰਡੀਆ ਤੋਂ ਆਪ ਵੀ ਬਣਵਾ ਸਕਦੇ ਹੋ, ਜੇ ਕਿਸੇ ਏਜੰਟ ਰਾਹੀਂ ਫਾਈਲ ਲਗਵਾਉਂਦੇ ਹੋ ਤਾਂ ਉਹ ਵੀ ਬਣਵਾ ਦਿੰਦਾ। ਜੇ ਸਾਡੇ ਤੋਂ ਫਾਈਲ ਲਗਵਾਓਗੇ ਤਾਂ ਅਸੀਂ ਤਾਂ ਉਹਦੀ 15,000 ਫੀਸ ਲੈਂਦੇ ਹਾਂ ਫਾਈਲ ਤਿਆਰ ਕਰਨ ਦੀ, ਡਾਕੂਮੈਂਟ ਦਾ ਖਰਚਾ ਵੱਖਰਾ ਹੁੰਦਾ।
Visa Apply ਕਰਨਾ ਉਹ ਵੀ ਸਿਖਾਵਾਂਗਾ ਮੈਂ ਇਸੇ ਚੈਨਲ ਦੇ ਉੱਤੇ ਵੀਡੀਓ ਪਾ ਕੇ, ਪਰ ਵੀਜ਼ਾ ਇੱਦਾਂ ਹੀ ਅਪਲਾਈ ਨਹੀਂ ਹੋ ਜਾਂਦਾ, ਉਹਦੇ ਲਈ ਪਹਿਲਾਂ ਡਾਕੂਮੈਂਟ ਪਤਾ ਹੋਣੇ ਚਾਹੀਦੇ ਵੀ ਕਿਹੜੇ ਕਿਹੜੇ ਲੱਗਣੇ। ਜੇ ਕੋਈ ਘਰ ਬਹਿ ਕੇ ਕੰਮ ਸਿੱਖਣਾ ਚਾਹੁੰਦਾ ਟਰੈਵਲ ਏਜੰਟ ਦਾ, ਤਾਂ ਮੇਰੀ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰੋ। ਜਿਹੜੇ ਚਾਹੁੰਦੇ ਨੇ ਅਸੀਂ ਵਿਦੇਸ਼ ਆਉਣਾ ਅਤੇ ਪੈਸੇ ਹੈ ਨਹੀਂ, ਉਹਨਾਂ ਤੱਕ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਕਿ ਉਹ ਘਰੇ ਬਹਿ ਕੇ ਸਾਰੀਆਂ ਵੀਡੀਓ ਦੇਖ ਕੇ ਕੰਮ ਸਿੱਖ ਲੈਣ, ਸਿੱਖ ਕੇ ਆਪਣਾ ਵੀਜ਼ਾ ਵੀ ਅਪਲਾਈ ਕਰ ਸਕਦੇ ਅਤੇ ਆਪਣੀ ਫੈਮਿਲੀ ਦਾ ਵੀਜ਼ਾ ਵੀ ਅਪਲਾਈ ਕਰ ਸਕਦੇ ਨੇ। ਮੈਂ ਤਾਂ ਵੀਡੀਓ ਬਣਾ ਬਣਾ ਕੇ ਪਾਈ ਜਾਵਾਂਗਾ, ਬਸ ਸ਼ੇਅਰ ਕਰਨਾ ਹੁਣ ਤੁਹਾਡੀ ਜ਼ਿੰਮੇਵਾਰੀ ਆ। ਜੇ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ, ਉਹਦੇ ਨਾਲ ਵੀਡੀਓ ਸ਼ੇਅਰ ਕਰ ਦਿਓ, ਉਹਨੂੰ ਕਹਿ ਦਿਓ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਜਿਹੜੀ ਨਵੀਂ ਵੀਡੀਓ ਆਉਂਦੀ ਹੋਏਗੀ ਉਹਨਾਂ ਨੂੰ ਪਤਾ ਲੱਗਦਾ ਰਹੇਗਾ, ਕੰਮ ਵੀ ਸਿੱਖ ਸਕਦੇ ਨੇ, ਆਪਣਾ ਵੀਜ਼ਾ ਵੀ ਅਪਲਾਈ ਕਰ ਸਕਦੇ ਨੇ। ਅਤੇ ਅਗਲੀ ਵੀਡੀਓ ਵੀ ਮੈਂ ਜਲਦੀ ਹੀ ਪਾਵਾਂਗਾ। ਧੰਨਵਾਦ।